ਸਭ ਤੋਂ ਪਹਿਲਾਂ ਮੇਰੀ ਹਾਜ਼ਰੀ ਲਵਾ ਦਿਓ, ਇੱਕ ਜੈਕਾਰਾ ਹੋ ਜਾਵੇ ਮੇਰੇ ਨਾਲ ਜੀ। ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਰੀ ਸੰਗਤ ਬਹੁਤ ਹੀ ਵਡਭਾਗੀ ਹੈ, ਧੰਨਤਾ ਦੇ ਯੋਗ ਹੈ, ਕਰਮਾਂ ਭਾਗਾਂ ਵਾਲੇ ਹੋ, ਜੋ ਪਿਛਲੇ ਤਿੰਨ ਦਿਨਾਂ ਤੋਂ ਸ਼ੁੱਕਰਵਾਰ ਤੋਂ ਲੈ ਕੇ ਹੁਣ ਤੱਕ ਗੁਰੂ ਘਰ ਵਿਖੇ ਤੁਸੀਂ ਤਿੰਨ ਦਿਨਾਂ ਤੋਂ ਹੀ ਭਰਮੀਆਂ ਹਾਜ਼ਰੀਆਂ ਭਰ ਰਹੇ ਹੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਜਗਤ ਪਿਤਾ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਗੁਰਪੁਰਬ ਪੂਰੀ ਦੁਨੀਆ ਦੇ ਵਿੱਚ, ਪੂਰੀ ਲੁਕਾਈ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਵੀ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਬੈਠੀ ਹੈ, ਸਾਰੇ ਹੀ ਬੜੇ ਸ਼ਰਧਾ ਦੇ ਨਾਲ, ਚਾਵਾਂ ਦੇ ਨਾਲ, ਮਲਾਰਾਂ ਦੇ ਨਾਲ, ਖੁਸ਼ੀਆਂ ਢੋਲ ਢਮੱਕਿਆਂ ਦੇ ਨਾਲ, ਗੁਰੂ ਘਰਾਂ ਦੇ ਨਾਲ, ਗੁਰਬਾਣੀ ਅੰਮ੍ਰਿਤਬਾਣੀ ਨਾਲ ਜੁੜ ਕੇ ਮਨਾ ਰਹੇ ਹੋ। ਜਿਵੇਂ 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 ਦੀ ਸਮਰੱਥਾ ਹੈ, ਉਵੇਂ ਉਵੇਂ ਹੀ ਪੂਰੀ ਦੁਨੀਆ ਦੇ ਵਿੱਚ ਤੁਸੀਂ ਸਾਰੇ ਰਲ ਕੇ ਮਹਾਰਾਜ ਦੇ ਗੁਰਪੁਰਬ ਮਨਾ ਰਹੇ ਹੋ। ਅੱਜ ਹੋਰ ਵੀ ਵੱਡਾ ਦਿਨ ਇਹ ਹੈ ਕਿ ਅੱਜ ਹੀ ਗੁਰੂ ਮਹਾਰਾਜ ਦਾ ਗੁਰਪੁਰਬ ਹੈ। ਆਪ ਸਭ ਨੂੰ ਪਤਾ ਹੀ ਹੋਣਾ, ਤੁਸੀਂ ਨਿਊਜ਼ ਦੇਖ ਲਈ ਹੈ, ਸੋਸ਼ਲ ਮੀਡੀਆ ਤੇ ਸਾਰੇ ਆ ਗਿਆ ਹੋਣਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਡੇਰਾ ਸੱਚਖੰਡ ਬੱਲਾਂ ਵਿਖੇ ਆਏ, ਨਤਮਸਤਕ ਹੋਏ, ਸੰਤਾਂ ਨੂੰ ਪਦਮ ਸ਼੍ਰੀ ਅਵਾਰਡ ਦਿੱਤਾ ਉਹਨਾਂ ਨੇ ਤੇ ਆਦਮਪੁਰ ਡੇ ਹਵਾਈ ਜਹਾਜ਼ ਅੱਡੇ ਦਾ ਨਾਮ ਉਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ, ਜੋ ਕਿ ਬਹੁਤ ਚਿਰਾਂ ਤੋਂ ਮੰਗ ਜਿਹੜੀ ਸਾਡੀ ਸੰਗਤ ਦੀ ਲਟਕਦੀ ਆ ਰਹੀ ਸੀ। ਅੱਜ ਉਸ ਗੱਲ ਨੂੰ ਉਸ ਨੂੰ ਬੂਰ ਪਿਆ। ਤੋ ਸਾਰੀ ਸੰਗਤ ਵਧਾਈ ਦੀ ਪਾਤਰ ਹੈ ਵੀ ਮਹਾਰਾਜ ਦੇ ਰਿਣੀ ਆ ਜੋ ਸਾਡੀ ਇਸ ਕੋਸ਼ਿਸ਼ ਨੂੰ ਉਹਨਾਂ ਨੇ ਬੂਰ ਲਾਇਆ ਹੈਗਾ। ਤੇ ਜਿੱਥੇ ਜਿੱਥੇ ਵੀ ਇੱਕ ਵਾਰੀ ਫੇਰ ਮੈਂ ਕਹਿ ਦਵਾਂ ਵੀ ਸੰਗਤ ਬੈਠੀ ਹੈ, ਜਿਨ੍ਹਾਂ ਨੇ ਚਾਹ ਪਾਣੀ ਦਾ ਲੰਗਰ ਤਾਂ ਮੇਰਾ ਖਿਆਲ ਛਕ ਲਿਆ ਹੋਣਾ ਆ, ਤੇ ਜਿਨ੍ਹਾਂ ਨੇ ਲੰਗਰ ਵੀ ਛਕ ਲਿਆ ਉੱਪਰ ਆ ਜਾਓ। ਹੁਣ ਆਪਾਂ ਪਿਛਲੇ ਤਿੰਨ ਦਿਨਾਂ ਤੋਂ ਜਿੱਥੇ ਆਪਾਂ ਗੁਰਬਾਣੀ ਰਸ ਦੇ ਨਾਲ ਜੁੜੇ ਹੋਏ ਹਾਂ, ਮਹਾਰਾਜ ਦੀ ਗੁਰਬਾਣੀ ਸਰਵਣ ਕਰ ਰਹੇ ਹਾਂ, ਤੇ ਹੁਣ ਆਪਾਂ ਕੀਰਤਨ ਰਸ ਸਰਵਣ ਕਰ ਰਹੇ ਸੀ, ਤੇ ਹੁਣ ਆਪਾਂ ਵੀਰ ਰਸ ਦੇ ਨਾਲ ਵੀ ਜੁੜਨਾ ਹੈ। ਤੇ ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਈ ਹੈ, ਸਾਰਿਆਂ ਨੂੰ ਦਰਜਾ ਬਦਰਜਾ ਜੀ ਆਇਆਂ ਜੀ, ਸਾਰਿਆਂ ਦਾ ਧੰਨਵਾਦ ਜੀ। ਤੇ ਵੀ ਤੁਸੀਂ ਚੱਲ ਕੇ ਆਏ ਹੋ ਗੁਰੂ ਘਰ ਵਿਖੇ, ਸਾਰਿਆਂ ਨੇ ਆ ਕੇ ਨਤਮਸਤਕ ਹੋਏ ਆ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਖੁਸ਼ੀਆਂ ਪ੍ਰਾਪਤ ਕੀਤੀਆਂ, ਆਪਣੀ ਦਸਾਂ ਨੋਹਾਂ ਦੀ ਕਮਾਈ ਦੇ ਵਿੱਚੋਂ ਗੁਰੂ ਮਹਾਰਾਜ ਨੂੰ ਭੇਟਾ ਅਰਪਣ ਕੀਤੀਆਂ। ਸਾਰਿਆਂ ਦੀ ਕਮਾਈ ਥਾਈਂ ਪਾਵੇ, ਸਾਰਿਆਂ ਦੀ ਸੇਵਾ ਥਾਈਂ ਪਾਵੇ। ਤੇ ਹੋ ਗਿਆ ਪੂਰੀ ਵੀਕ ਹੀ ਹੋ ਗਈ ਆ। ਜਿੰਨੇ ਵੀ ਸਾਡੇ ਵਲੰਟੀਅਰ ਵੀਰ, ਸੇਵਾਦਾਰ ਵੀਰ, ਭੈਣਾਂ ਮੇਰੀਆਂ, ਮਾਈਆਂ, ਬੱਚੇ ਛੋਟੇ ਛੋਟੇ ਜੋ ਕਿ ਸੇਵਾ ਕਰ ਰਹੇ ਹੈ, ਕੋਈ ਥੱਕਦਾ ਨਹੀਂ, ਕੋਈ ਅੱਕਦਾ ਨਹੀਂ, ਜਿਹਨੂੰ ਵੀ ਜੋ ਕਹਿੰਦੇ ਆ ਬਸ ਉਹ ਆਪਣੇ ਆਪ ਨਾਲ ਕਰਦੇ। ਤੁਸੀਂ ਦੇਖਿਆ ਹੋਣਾ ਚਾਰੇ ਪੁਸ਼ਪਾ ਰਹੇ, ਉਧਰ ਵੀ ਗਰਾਜ ਵੀ ਸੀ, ਚੁੱਲ੍ਹੇ ਲਾਏ ਹੋਏ ਆ, ਪਿੱਛੇ ਵੀ ਚੁੱਲ੍ਹੇ ਲੱਗੇ ਆ, ਥੱਲੇ ਵੀ ਕਿਚਨ ਪੂਰੀ ਫੁੱਲ ਹੈ। ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਆ ਹਨਾ, ਇਹ ਸਾਨੂੰ ਬਹੁਤ ਖੁਸ਼ੀ ਦਿੰਦਾ, ਸਾਨੂੰ ਸਾਡੇ ਤੋਂ ਕੁਝ ਕਹਿ ਨਹੀਂ ਹੁੰਦਾ।
ਤੇ ਬਸ ਅਸੀਂ ਇਹੀ ਆ ਵੀ ਸਾਨੂੰ ਹਰ ਵਾਰੀ ਤੁਹਾਡੇ ਇਸੇ ਪਿਆਰ ਦੇ ਅਸੀਂ ਰਿਣੀ ਆ, ਸਾਨੂੰ ਇਸੇ ਪਿਆਰ ਦੀ ਤੁਹਾਡੀ ਲੋੜ ਹੈ। ਜਦੋਂ ਵੀ ਪ੍ਰੋਗਰਾਮ ਹੁੰਦੇ ਆ, ਹਰ ਸੰਡੇ ਨੂੰ ਗੁਰੂ ਘਰ ਵਿਖੇ ਆਇਆ ਕਰੋ ਤਾਂ ਜੋ ਆਪਾਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਤੇ ਅੱਜ ਫਿਰ ਆਪਣੇ ਮਹਾਰਾਜ ਦੀ ਛੇ ਸੌ ਪੰਜਾਹਵੀਂ ਸ਼ਤਾਬਦੀ ਸ਼ੁਰੂ ਹੋ ਗਈ ਆ, ਤਾਂ ਜੋ ਆਪਾਂ ਪੂਰਾ ਸਾਲ ਹੀ ਮਨਾਉਣੀ ਹੈ, ਇਹ ਪੂਰਾ ਸਾਲ ਹੀ ਮਨਾਉਣੀ ਹੈ। ਜਿੱਦਾਂ ਕਿੱਦਾਂ ਵੀ ਆਉਣ ਵਾਲੇ ਸਮੇਂ ਦਿਨਾਂ ਦੇ ਵਿੱਚ ਆਪਾਂ ਪ੍ਰੋਗਰਾਮ ਉਲੀਕ ਲਵਾਂਗੇ ਤਾਂ ਜੋ ਆਪਾਂ ਪੂਰਾ ਸਾਲ ਹੀ ਮਹਾਰਾਜ ਦਾ ਛੇ ਸੌ ਪੰਜਾਹਵਾਂ ਦਿਨ ਗੁਰਪੁਰਬ ਮਨਾਉਣਾ ਹੈ, ਜੋ ਅਗਲੇ ਸਾਲ ਸਤਾਈ ਦੇ ਵਿੱਚ ਆਉਣਾ, ਪਰ ਪੂਰਾ ਸਾਲ ਹੀ ਸ਼ਤਾਬਦੀ ਦਾ ਬਰਾ ਆ। ਤੋ ਆਪਾਂ ਕਰਮਾਂ ਭਾਗਾਂ ਵਾਲੇ ਆ, ਪਤਾ ਨਹੀਂ ਕਿਹਨੂੰ ਨਸੀਬ ਹੋਣਾ ਸੱਤ ਸੌ ਗੁਰਪੁਰਬ ਜਿਹੜਾ ਹੈਗਾ, ਆਪਾਂ ਹੁਣੇ ਇਹਨੂੰ ਮਾਣ ਲਈਏ, ਵਧੀਆ ਗੁਰੂ ਮਹਾਰਾਜ ਦੀ ਬਾਣੀ ਦੇ ਉੱਪਰ ਪਹਿਰੇ ਦਈਏ। ਉਹੀ ਗੱਲ ਹੋ ਗਈ, ਸਾਡੀਆਂ ਭਾਵਨਾਵਾਂ ਆ, ਪਹਿਲਾਂ ਵੀ ਦੱਸ ਚੁੱਕੇ ਆ ਵੀ ਸਾਡੀਆਂ ਭਾਵਨਾਵਾਂ, ਅਸੀਂ ਤਾਂ ਗੁਰੂ ਕਹਿ ਕੇ ਸੰਬੋਧਨ ਕਰਨਾ ਹੈ, ਅਸੀਂ ਗੁਰੂ ਕਹਿ ਕੇ ਸੰਬੋਧਨ ਕਰਨਾ ਹੈ। ਸਾਨੂੰ ਨਹੀਂ ਪਤਾ ਕੋਈ ਕੀ ਕਹਿੰਦਾ ਸਾਡੇ ਪੇ ਨੂੰ, ਅਸੀਂ ਤਾਂ ਗੁਰੂ ਕਹਿ ਕੇ ਸੰਬੋਧਨ ਕਰਨਾ ਹੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਤੋ ਸਾਰੀ ਸੰਗਤ ਦਾ ਇੱਕ ਵਾਰੀ ਫਿਰ ਧੰਨਵਾਦ ਹੈ ਜੀ। ਤੇ ਮੈਂ ਇੱਕ ਮੈਨੂੰ ਥੋੜਾ ਗਿਲਾ ਸ਼ਿਕਵਾ ਵੀ ਹੋ ਗਿਆ ਅੱਜ, ਕਿਉਂਕਿ ਜਦੋਂ ਦੀ ਮੈਨੂੰ ਗੁਰੂ ਘਰ ਦੀ ਸੇਵਾ ਸੌਂਪੀ ਹੈ, ਮੈਨੂੰ ਕੁਝ ਕਰਨ ਹੀ ਨਹੀਂ ਦਿੰਦੇ। ਪਹਿਲੀ ਵਾਰੀ ਹੋਇਆ ਕਿ ਪਿਛਲੇ ਦਸ ਪੰਦਰਾਂ ਸਾਲ ਤੋਂ ਮੈਨੂੰ ਰਾਤ ਨਹੀਂ ਰਹਿਣ ਦਿੱਤਾ ਗੁਰਦੁਆਰੇ, ਕਹਿੰਦੇ ਭਾਈ ਤੂੰ ਘਰ ਨੂੰ ਜਾ। ਤੋ ਵੀ ਸਾਰੇ ਮੁੰਡੇ ਇਦਾਂ ਵੀ ਉਹ ਸਾਰੇ ਜਣੇ ਸੇਵਾ ਹੀ ਨਹੀਂ ਕਰਦੇ ਹੈਗੇ ਕਿ ਮਤਲਬ ਕੁਝ ਕਰਨ ਨੂੰ, ਮੇਰੇ ਕੁਝ ਕਰਨ ਨੂੰ ਹੈ ਹੀ ਨਹੀਂ। ਮੈਨੂੰ ਤੁਸੀਂ ਪੰਜ ਮਿੰਟ ਦਿੱਤੇ, ਮੈਂ ਬੋਲਣਾ ਹੀ ਆ ਬਸ। ਛੋਟੇ ਛੋਟੇ ਬੱਚੇ ਵੀ, ਹੁਣ ਆਹ ਸਾਡਾ ਛੋਟਾ ਬੱਚਾ ਆਇਆ, ਮੇਰਾ ਬੇਟਾ ਹੈ ਅਸ਼ੋਕ, ਤੇ ਬੈਠਾ ਰਹੇ ਪੁੱਤ, ਕੋਈ ਨੀ, ਤੈਨੂੰ ਦੱਸੂ ਜੋ ਖੜਾ ਹੋਣਾ। ਇਹ ਦਕਸ਼ ਹੈ, ਉਹ ਪਿੱਛੇ ਮਨਰਾਜ ਬੈਠਾ ਸੀ, ਇੱਕ ਪ੍ਰਸ਼ਾਂਤ ਮਹਿਮੀ ਆ। ਇਹ ਤਿੰਨੇ ਬੱਚੇ ਤਿੰਨ ਦਿਨਾਂ ਤੋਂ ਇੰਨੀ ਕੁ ਸੇਵਾ ਕਰਦੇ ਆ, ਤੁਸੀਂ ਗੱਲਾਂ ਹੀ ਛੱਡ ਦਿਓ। ਬਾਕੀਆਂ ਨੂੰ ਤਾਂ ਕਿਸੇ ਨੂੰ ਕੁਛ ਕਹਿ ਨਹੀਂ, ਇਹਦੀਆਂ ਦੋ ਡਿਮਾਂਡਾਂ ਵਿਚਾਰੇ ਦੀਆਂ। ਹੁਣ ਖੜਾ ਹੋ ਜਾ। ਇਹ ਕਹਿੰਦਾ ਮੈਨੂੰ ਪ੍ਰਧਾਨ ਬਣਾਓ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਤੇ ਇੱਕ ਮੈਨੂੰ ਪ੍ਰਧਾਨ ਬਣਨਾ, ਦੂਜਾ ਮੈਨੂੰ ਸਰਟੀਫਿਕੇਟ ਦਿਓ ਵਲੰਟੀਅਰ ਦਾ, ਜਿਹੜਾ ਮੈਂ ਆਪਣੇ ਘਰ ਫਰੇਮ ਕਰਨਾ। ਉਹ ਪੁੱਤ ਆਉਣ ਵਾਲੇ ਦਿਨਾਂ 'ਚ ਤੈਨੂੰ ਜ਼ਰੂਰ ਦੇਵਾਂਗੇ।
ਜੈਕਾਰਾ ਲਾ, ਜੈਕਾਰਾ ਲਾਓ, ਬੋਲੋ ਬੋਲੋ ਬੋਲੋ, ਜੋ ਬੋਲੇ ਸੋ ਨਿਰਭੈ।
ਵੀ ਸਾਡੇ ਦੇਖੋ ਖੁਸ਼ੀ ਹੁੰਦੀ ਆ ਜਿੱਥੇ ਇਹਦਾ ਡੈਡੀ ਹੈ, ਸਾਡਾ ਟੀਮ ਲੀਡਰ ਹੈ ਅਸ਼ੋਕਪਾਲ ਜੀ, ਅਸ਼ੋਕਪਾਲ, ਮਨੀਸ਼ ਰਤੂ, ਆਪਣਾ ਸਨੀ ਆ ਥੱਲੇ। ਮੈਂ ਜਿਹਦਾ ਨਾਂ ਲਵਾਂਗਾ ਮੈਨੂੰ ਚੇਤਾ ਭੁੱਲ ਜਾਣਾ, ਮੈਂ ਸਾਰਿਆਂ ਦੇ ਨਾਂ ਨਹੀਂ ਲੈਣੇ। ਸਾਡੇ ਟੀਮ ਲੀਡਰ ਤਿੰਨ ਕੁ ਜਾਣੇ ਹੈਗੇ ਆ ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਸਾਂਭਿਆ ਹੋਇਆ ਹੈ। ਤੋ ਮੈਂ ਕੋਈ ਬਾਹਲੀ ਧਾਰਮਿਕ ਗੱਲ ਨਹੀਂ ਕਰਨੀ ਕਿ ਧਾਰਮਿਕ ਗੱਲ ਸਾਡੇ, ਮੈਂ ਕੋਈ ਬਾਹਲਾ ਗੁਣੀ ਗਿਆਨੀ ਨਹੀਂ ਹੈਗਾ ਕਿ ਮੈਂ ਗੁਰਬਾਣੀ ਬਾਰੇ ਉਪਦੇਸ਼ ਦੇਵਾਂ। ਉਹ ਸਾਰੇ ਜਾਣੇ ਉੱਥੇ ਸਾਡੇ ਜਿੰਨੇ ਵੀ ਮਹਾਂਪੁਰਸ਼ ਆਏ ਆ ਕੀਰਤਨ ਵਾਲੇ, ਸਾਰੇ ਉਹ ਤੁਹਾਨੂੰ ਸਾਰਾ ਕੁਝ ਧਾਰਮਿਕ ਉਪਦੇਸ਼ ਦੇ ਕੇ ਗਏ ਆ। ਤੋ ਪੰਮਾ ਸੁੰਦੜ ਵੀ ਸਾਡੇ ਕੋਲ ਆਏ ਆ, ਇਹਨਾਂ ਨੇ ਢਾਡੀਆਂ ਢਾਡੀ ਜਥੇ ਤੋਂ ਬਾਅਦ ਲੱਗਣਾ ਹੈ। ਢਾਡੀ ਜਥੇਦਾਰ ਜਗਦੇਵ ਸਿੰਘ ਜੀ ਜਾਚਕ, ਉਹਨਾਂ ਦਾ ਪੂਰਾ ਜਥਾ ਪਹੁੰਚਿਆ ਹੋਇਆ ਹੈ। ਉਹਨਾਂ ਨੇ ਤੁਹਾਨੂੰ ਇੱਕ ਘੰਟੇ ਦੀ ਸੇਵਾ ਪ੍ਰਦਾਨ ਕਰਨੀ ਹੈ ਜੀ, ਆਪਣੀਆਂ ਸੇਵਾਵਾਂ ਬਖਸ਼ਣੀਆਂ ਹੈਗੀਆਂ ਜੀ। ਤੋ ਬੇਨਤੀ ਹੈ ਵੀ ਜਿਨ੍ਹਾਂ ਨੇ ਹੁਣ ਲੰਗਰ ਛਕ ਲਿਆ, ਉੱਪਰ ਆ ਜਾਓ ਤਾਂ ਕਿ ਆਪਾਂ ਮਿਲ ਵਰਤ ਕੇ ਜਿਵੇਂ ਅਸੀਂ ਕੀਰਤਨ ਦਾ ਆਨੰਦ ਮਾਣਿਆ, ਕਥਾ ਦਾ ਆਨੰਦ ਮਾਣਿਆ ਆ, ਇਦਾਂ ਹੀ ਆਪਾਂ ਰਲ ਮਿਲ ਕੇ ਵੀਹ ਰਸ ਢਾਡੀ ਵਾਰਾਂ ਦਾ ਵੀ ਆਨੰਦ ਮਾਣਾਂਗੇ। ਉਸ ਤੋਂ ਬਾਅਦ ਪੰਮਾ ਸੁੰਦੜ ਨੂੰ ਵੀ ਆਪਾਂ ਸੁਣਨਾ ਆ। ਤੋ ਪ੍ਰੋਗਰਾਮ ਇਦਾਂ ਪੰਜ ਛੇ ਵਜੇ ਤੱਕ ਚੱਲਣਾ ਆ। ਸਾਰੀਆਂ ਸੰਗਤਾਂ ਦਾ ਧੰਨਵਾਦ, ਦਿਲੋਂ ਧੰਨਵਾਦ ਸਾਰੀ ਸੰਗਤ ਦਾ, ਪੂਰੀ ਕੈਲਗਰੀ ਦੀ ਸੰਗਤ ਦਾ, ਐਡਮਿੰਟਨ ਦੀ ਸੰਗਤ ਦਾ। ਜਿਹੜੇ ਕੋਈ ਐਡਮਿੰਟਨ ਤੋਂ ਸੰਗਤ ਆਈ, ਉਹ ਸਾਨੂੰ ਮਿਲਿਆ ਨਹੀਂ ਜੀ ਕੋਈ, ਸਾਨੂੰ ਉਹਨਾਂ ਦੇ ਪ੍ਰੋਗਰਾਮਾਂ ਦਾ ਕੋਈ ਵੇਰਵਾ ਹਲੇ ਹੈ ਨਹੀਂ। ਤੇ ਪਲੀਜ਼ ਜੇ ਕੋਈ ਐਡਮਿੰਟਨ ਤੋਂ ਸੰਗਤ ਅੱਪਰੇ ਹੋਣੇ ਆਏ ਹੋਣਗੇ, ਗੁਰਮੇਖਲ ਜੀਵਨ ਮਹਾਸੁਖ ਜੀ ਸਾਡੀ ਪ੍ਰਬੰਧਕ ਕਮੇਟੀ ਨੂੰ ਮਿਲ ਲੈਣ, ਤਾਂ ਜੋ ਫਿਰ ਥੋੜਾ ਤੁਹਾਨੂੰ ਸਟੇਜ ਦੇ ਉੱਪਰ ਸਨਮੁਖ ਕਰਾਂਗੇ, ਜੋ ਸੰਗਤਾਂ ਨਾਲ ਆਪਣੇ ਪ੍ਰੋਗਰਾਮ ਵੀ ਕਨਵੇ ਕਰਨਗੇ ਜੀ। ਜ਼ਿਆਦਾ ਸਮਾਂ ਨਹੀਂ ਲੈਂਦਾ ਹੈਗਾ ਜੀ ਮੈਂ। ਤੇ ਹੁਣ ਆਪਾਂ ਜੁੜਦੇ ਆ ਜੀ ਭਾਈ ਸਾਹਿਬ ਭਾਈ ਜਥੇਦਾਰ ਜਗਦੇਵ ਸਿੰਘ ਜੀ ਜਾਚਕ ਦੇ ਢਾਡੀ ਜਥੇ ਪਾਸੋਂ ਇੱਕ ਘੰਟੇ ਵਾਸਤੇ ਵੀਰ ਰਸ ਢਾਡੀ ਵਾਰਾਂ, ਉਸ ਤੋਂ ਬਾਅਦ ਕੰਮਾਂ ਸੁਣਨ ਜੀ, ਉਸ ਤੋਂ ਬਾਅਦ ਜਿਵੇਂ ਸੰਗਤਾਂ ਦਾ ਹੁਕਮ ਹੋਊਗਾ ਆਪਾਂ ਏਦਾਂ ਹੀ ਚੱਲਾਂਗੇ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰੱਬੀ ਨੂਰ ਰਵਿਦਾਸ ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ। ਰੱਬੀ ਨੂਰ ਰਵਿਦਾਸ ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ। ਜਦੋਂ ਕਬਜ਼ਾ ਧਰਮ ਉੱਤੇ ਕਰਿਆ ਬੇਈਮਾਨ ਅਭਿਮਾਨੀਆਂ ਪਖੰਡੀਆਂ,
ਜਾਤ ਪਾਤ ਵਿੱਚ ਵੰਡ ਕੇ ਮਨੁੱਖ ਨੂੰ ਊਚ ਨੀਚ ਦੀਆਂ ਪਾਤੀਆਂ ਸੀ ਵੰਡੀਆਂ।
ਹੋ ਜਦੋਂ ਕਬਜ਼ਾ ਧਰਮ ਉੱਤੇ ਕਰਿਆ ਬੇਈਮਾਨ ਅਭਿਮਾਨੀਆਂ ਪਖੰਡੀਆਂ,
ਜਾਤ ਪਾਤ ਵਿੱਚ ਵੰਡ ਕੇ ਮਨੁੱਖ ਨੂੰ ਊਚ ਨੀਚ ਦੀਆਂ ਪਾਤੀਆਂ ਸੀ ਵੰਡੀਆਂ।
ਹੋਕਾ ਦੇਣ ਫੇਰ ਸੱਚ ਦੀ ਆਵਾਜ਼ ਦਾ, ਧਾਰ ਕਾਸ਼ੀ ਵਿੱਚ ਆਏ ਅਵਤਾਰ ਜੀ।
ਰੱਬੀ ਨੂਰ ਰਵਿਦਾਸ
ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ। ਰੱਬੀ ਰੂਪ ਰਵਿਦਾਸ ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ।
ਦਸਾਂ ਨੌਹਾਂ ਦੀ ਕਿਰਤ ਹੱਥੀਂ ਕਰਦੇ, ਨਾਲ ਜੋੜ ਕੇ ਸੁਰਤ ਕਰਤਾਰ ਦੇ।
ਸੱਚੀ ਸਿਫਤ ਸਲਾਹ ਦੇ ਵਿੱਚ ਜੁੜ ਕੇ ਮੁਖ ਬਚਨ ਰੂਹਾਨੀ ਸੀ ਉਚਾਰਦੇ।
ਦਸਾਂ ਨੌਹਾਂ ਦੀ ਕਿਰਤ ਹੱਥੀਂ ਕਰਦੇ, ਨਾਲ ਜੋੜ ਕੇ ਸੁਰਤ ਕਰਤਾਰ ਦੇ।
ਸੱਚੀ ਸਿਫਤ ਸਲਾਹ ਦੇ ਵਿੱਚ ਜੁੜ ਕੇ ਮੁਖ ਬਚਨ ਰੂਹਾਨੀ ਸੀ ਉਚਾਰਦੇ।
ਜੋ ਵੀ ਸੁਣਦਾ ਸ਼ਬਦ ਦਰਵੇਸ਼ ਦੇ, ਦਿੰਦੇ ਤਪਦੇ ਹਿਰਦਿਆਂ ਨੂੰ ਠਾਰ ਜੀ।
ਰੱਬੀ ਨੂਰ ਰਵਿਦਾਸ
ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ। ਰੱਬੀ ਨੂਰ ਰਵਿਦਾਸ ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ। ਤਨ ਮਨ ਤੋਂ ਨਿਹਾਲ ਸਭ ਹੋ ਗਏ, ਇੱਕ ਵਾਰ ਕਰੀ ਜਿੰਨਾ ਆ ਕੇ ਦੀਦ ਜੀ।
ਸਿਰ ਖੱਤਰੀ ਬ੍ਰਾਹਮਣਾਂ ਦੇ ਝੁੱਕ ਗਏ, ਹੋ ਗਏ ਰਾਜੇ ਤੇ ਰਾਣੀਆਂ ਮਰੀਦ ਸੀ।
ਹੋ ਤਨ ਮਨ ਤੋਂ ਨਿਹਾਲ ਸਭ ਹੋ ਗਏ, ਇੱਕ ਵਾਰ ਕਰੀ ਆ ਕੇ ਜਿੰਨਾ ਦੀਦ ਸੀ।
ਸਿਰ ਖੱਤਰੀ ਬ੍ਰਾਹਮਣਾਂ ਦੇ ਝੁੱਕ ਗਏ, ਹੋ ਗਏ ਰਾਜੇ ਅਤੇ ਰਾਣੀਆਂ ਮਰੀਦ ਸੀ।
ਧੰਨ ਧੰਨ ਕਹਿਣ ਲੱਗੇ ਉਹ ਵੀ ਆਣ ਕੇ, ਜਿਹੜੇ ਦੁਖੀ ਪਹਿਲਾਂ ਖਾਂਦੇ ਸਨ ਖਾਰ ਜੀ।
ਰੱਬੀ ਨੂਰ ਰਵਿਦਾਸ
ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ। ਰੱਬੀ ਨੂਰ ਰਵਿਦਾਸ ਮਹਾਰਾਜ ਦੀ, ਸਾਰਾ ਕਰਦਾ ਜਹਾਨ ਜੈ ਜੈਕਾਰ ਜੀ।
ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ। ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ, ਕਿਆ ਉਪਮਾ
ਦੀਜੈ। ਕਹਿ ਰਵਿਦਾਸ ਅਕਥ ਕਥਾ,
ਰਵਿਦਾਸ ਅਕਥ ਕਥਾ।
ਕਹਿ ਰਵਿਦਾਸ ਅਕਥ ਕਥਾ, ਬਹੁ ਕਾਇ ਕਰੀਜੈ, ਬਹੁ ਕਾਇ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ। ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ, ਐਸੀ ਦਸ਼ਾ ਹਮਾਰੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੂੰ ਯਾਦ ਕਰਦਿਆਂ ਕੁਝ ਗੱਲਾਂ ਧਿਆਨ ਚ ਆਉਂਦੀਆਂ ਨੇ ਕਿ ਜਿਸ ਵੇਲੇ ਗੁਰੂ ਸਾਹਿਬ ਨੇ ਆਪਣੀ ਬਾਣੀ ਰਾਹੀਂ ਸਮਾਜ ਦੇ ਵਿੱਚ ਜਾਗਰਤੀ ਲਿਆਂਦੀ, ਸਮਾਜ ਉਸ ਵੇਲੇ ਪੂਰੀ ਤਰ੍ਹਾਂ ਡਿੱਗਿਆ ਹੋਇਆ ਸੀ, ਗਿਰਿਆ ਹੋਇਆ ਸੀ, ਗਰਕਿਆ ਹੋਇਆ ਸੀ, ਅਸੀਂ ਕੁਝ ਵੀ ਕਹੀਏ ਬੁਰਾਈਆਂ ਨਾਲ ਭਰਿਆ ਹੋਇਆ ਸੀ। ਸਮਾਜ ਦਾ ਸੋ ਕਾਲਡ ਆਪੇ ਹੀ ਬਣਿਆ ਉੱਚ ਵਰਗ, ਬ੍ਰਾਹਮਣ ਵਰਗ, ਜਿਹੜਾ ਆਪਣੇ ਆਪ ਨੂੰ ਰੱਬ ਦਾ ਸਿੱਧਾ ਡਿਸੈਂਡੈਂਟ ਮੰਨਦਾ ਸੀ, ਸੰਸਕ੍ਰਿਤ ਦੀ ਪੜ੍ਹਾਈ ਆਉਂਦੀ ਹੋਣ ਕਰਕੇ ਸਾਰਾ ਕੁਝ ਉਸਨੇ ਆਪਣੇ ਗਲ ਵਿੱਚ ਰੱਖਿਆ ਹੋਇਆ ਸੀ। ਪੋਲੀਟੀਕਲ ਤੇ ਰਿਲੀਜੀਅਸ ਤੌਰ ਦੇ ਉੱਤੇ ਸਮਾਜ ਨੂੰ ਚਾਰ ਵਰਗਾਂ ਵਿੱਚ ਵੰਡ ਕੇ ਤੇ ਸਭ ਤੋਂ ਹੇਠਲੇ ਵਰਗ ਨੂੰ ਦਲਿਤ, ਸ਼ੂਦਰ, ਅਨਟਚੇਬਲ, ਅਛੂਤ ਕਹਿ ਕੇ ਦਰਕਾਰਿਆ ਹੋਇਆ ਸੀ।
ਉਸ ਵੇਲੇ ਗੁਰੂ ਰਵਿਦਾਸ ਜੀ ਨੇ ਆ ਕੇ ਭਗਤੀ ਲਹਿਰ ਦੇ ਨਾਲ ਇੱਕ ਵੱਡਾ ਕਮਾਲ ਕੀਤਾ ਕਿ ਰੱਬ ਦੀ ਪੂਜਾ ਤੇ ਗਿਆਨ ਹਾਸਲ ਕਰਨ ਦਾ ਅਧਿਕਾਰ ਯੂਨੀਵਰਸਲ ਹਿਊਮਨ ਰਾਈਟ ਹੈ। ਇਹ ਕਿਸੇ ਇੱਕ ਵਰਗ ਦੀ, ਇੱਕ ਗਰੁੱਪ ਦੀ, ਇੱਕ ਜਾਤ ਦਾ ਅਧਿਕਾਰ ਨਹੀਂ ਹੋ ਸਕਦਾ। ਤੇ ਉਦੋਂ ਤੱਕ ਇਹ ਵੀ ਸੀ ਕਿ ਜੇ ਕੋਈ ਸ਼ੂਦਰ ਉਸ ਵੇਲੇ ਦਾ ਕੋਈ ਧਾਰਮਿਕ ਗੱਲ ਸੁਣ ਲੈਂਦਾ ਸੀ, ਕੋਈ ਮੰਤਰ ਪੜ੍ਹ ਲੈਂਦਾ ਸੀ, ਕਿਸੇ ਰੱਬ ਦੀ ਪੂਜਾ ਅਰਚਨਾ ਕਰ ਲੈਂਦਾ ਸੀ, ਉਹਨੂੰ ਉਹਦੇ ਨਾਲ ਬਹੁਤ ਮਾੜਾ ਵਿਹਾਰ ਕੀਤਾ ਜਾਂਦਾ ਸੀ। ਤੇ ਗੁਰੂ ਸਾਹਿਬ ਨੇ ਆਪਣੀ ਭਾਸ਼ਾ ਵਿੱਚ, ਅਸੀਂ ਪੜ੍ਹਦੇ ਹਾਂ ਗੁਰੂ ਸਾਹਿਬ ਦੀ ਬਾਣੀ, ਹੁਣੇ ਗਿਆਨੀ ਜੀ ਨੇ ਸ਼ਬਦ ਸਰਵਣ ਕਰਵਾਇਆ ਸਾਨੂੰ ਬੇਗਮਪੁਰਾ ਦਾ, ਉਹਨਾਂ ਨੇ ਜਿਹੜਾ ਕਨਸੈਪਟ ਦਿੱਤਾ ਇਗੈਲੀਟੇਰੀਅਨ ਸਟੇਟ ਜਿਹੜੀ ਸੀ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਹੋਣ, ਕੋਈ ਉੱਚਾ ਨੀਵਾਂ ਵੱਡਾ ਛੋਟਾ ਕੋਈ ਨਾ ਹੋਵੇ। ਜੇ ਇਸ ਸ਼ਹਿਰ ਦੀ ਕਲਪਨਾ ਉਹਨਾਂ ਨੇ ਕੀਤੀ, ਉਹ ਸ਼ਹਿਰ ਅਜੇ ਵਸਿਆ ਨਹੀਂ, ਅੱਜ ਵੀ ਨਹੀਂ ਵਸਿਆ। ਅਸੀਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਇਸ ਤੋਂ ਬਾਅਦ ਕੱਪੜੇ ਝਾੜ ਕੇ ਉੱਠ ਕੇ ਤੁਰ ਪੈਂਦੇ ਹਾਂ। ਤੇ ਜਿਹੜਾ ਉਹ ਕਨਸੈਪਟ ਦੇ ਗਏ ਨੇ, ਉਹਦੇ ਨਿਰਮਾਣ ਵਾਸਤੇ ਨਿੱਜੀ ਤੌਰ ਤੇ ਜਿਹੜੀ ਅਮਲੀ ਤੌਰ ਦੇ ਉੱਤੇ ਜਿਹੜਾ ਪ੍ਰੈਕਟੀਕਲੀ ਅਸੀਂ ਕੁਝ ਕਰਨਾ ਹੁੰਦਾ, ਉਹ ਅਸੀਂ ਕਰ ਨਹੀਂ ਸਕੇ ਜਾਂ ਕਰਨਾ ਚਾਹੁੰਦੇ ਨਹੀਂ, ਕਿਉਂਕਿ ਸਾਡੀ ਹਉਮੈ, ਸਾਡੀ ਈਗੋ ਬਾਕੀ ਸਾਰੀਆਂ ਗੱਲਾਂ ਤੋਂ ਵੱਡੀ ਹੈ। ਨਿੱਕੀ ਜਿਹੀ ਗੱਲ ਤੇ ਅਸੀਂ ਬਹਿਸ ਪੈਂਦੇ ਹਾਂ ਵੀ ਭਗਤ ਰਵਿਦਾਸ ਜੀ ਕਹੀਏ ਕਿ ਗੁਰੂ ਰਵਿਦਾਸ ਜੀ ਕਹੀਏ। ਇਹ ਇਹ ਭਲਾ ਸੋਚ ਦਾ ਵਿਸ਼ਾ ਹੈ? ਮੰਨ ਲਓ ਮੈਂ ਕਹਿੰਦਾ ਜੀ ਭਗਤ ਰਵਿਦਾਸ ਜੀ, ਹੋ ਸਕਦਾ ਇਹਦੇ ਨਾਲ ਕਈ ਜਣੇ ਨਾਰਾਜ਼ ਹੀ ਹੋ ਜਾਣ ਮੇਰੇ ਨਾਲ। ਤੇ ਜੇ ਮੈਂ ਕਹਾਂ ਗੁਰੂ ਰਵਿਦਾਸ ਜੀ, ਤੇ ਕੀ ਗੁਰੂ ਰਵਿਦਾਸ ਜੀ ਮੇਰੇ ਤੇ ਖੁਸ਼ ਹੋ ਜਾਣਗੇ? ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਮੈਨੂੰ ਹੀ ਪੈਣਾ ਜਿਹਦੀ ਸੋਚ ਹੀ ਡਿੱਗੀ ਤੁਰੀ ਫਿਰਦੀ ਹੈ, ਲੰਗੜਾਈ ਹੋਈ ਫਿਰਦੀ ਹੈ। ਸੋ ਗੱਲ ਉਹਨਾਂ ਦੇ ਸ਼ਬਦਾਂ ਨੂੰ ਦਿਲ ਵਿੱਚ ਉਤਾਰ ਕੇ ਉਸ ਦੇ ਉੱਤੇ ਚੱਲਣ ਦੀ ਗੱਲ ਹੈ। ਜਿਹੜਾ ਸੁਨੇਹਾ ਉਹਨਾਂ ਨੇ ਦਿੱਤਾ ਵੱਖ-ਵੱਖ ਸ਼ਬਦਾਂ ਰਾਹੀਂ, ਜਿਹੜੇ ਉਹਨਾਂ ਨੇ ਬਾਣੀ ਉਚਾਰਨ ਕੀਤੀ ਹੈ, ਤੋਹੀ ਮੋਹੀ ਮੋਹੀ ਤੋਹੀ, ਜਦੋਂ ਅੰਤਰ ਹੀ ਖਤਮ ਕਰ ਦਿੱਤਾ ਉਹਨਾਂ ਨੇ, ਤਾਂ ਫਿਰ ਅੰਤਰ ਰਹਿ ਕਿੱਥੇ ਗਿਆ? ਤਾਂ ਫਿਰ ਅਸੀਂ ਲੜੀ ਕਿਉਂ ਜਾਂਦੇ ਹਾਂ ਹੁਣ ਤੱਕ?
ਜਦੋਂ ਰੱਬ ਦੇ ਇੱਕ ਰੂਪ ਦਾ ਪ੍ਰਸੰਗ ਉਹਨਾਂ ਨੇ ਛੋਹਿਆ ਕਿ ਰੱਬ ਇੱਕ ਹੈ, ਜਿੱਥੇ ਮਰਜ਼ੀ ਚੱਲ ਜਾਓ ਇੱਕੋ ਹੀ ਰੱਬ ਹੈ, ਤੇ ਤੁਹਾਡੇ 'ਚ ਵੀ ਉਹੀ ਰੱਬ ਹੈ ਤੇ ਮੇਰੇ 'ਚ ਵੀ ਉਹੀ ਰੱਬ ਹੈ, ਤੇ ਫਰਕ ਫੇਰ ਵੀ ਕਿੱਥੇ ਹੈ? ਅੱਗੋਂ ਜਿਹੜਾ ਅਸੀਂ ਇੱਕ ਸ਼ਬਦ ਲਿਖਿਆ ਪੜ੍ਹਦੇ ਹਾਂ, ਅਕਸਰ ਗੁਰੂ ਘਰਾਂ ਦੇ ਬਾਹਰ ਲਿਖਿਆ ਹੁੰਦਾ ਜਾਂ ਅੰਦਰ ਵੀ ਲਿਖਿਆ ਹੁੰਦਾ, ਸੋਹਮ, ਉਹ ਸੰਸਕ੍ਰਿਤ ਦਾ ਵਰਡ ਹੈ ਤੇ ਉਹਦਾ ਮਤਲਬ ਹੈ ਉਹ ਤੋਹੀ ਮੋਹੀ ਦਾ ਅੰਤਰ ਖਤਮ ਕੀਤਾ। ਸੋ ਮੈਂ ਸੰਸਕ੍ਰਿਤ ਦਾ ਸ਼ਬਦ ਹੈ ਸੋ, ਸੋ ਦਾ ਮਾਇਨਾ ਹੈ ਉਹ, ਮਤਲਬ ਰੱਬ, ਅਹਮ ਦਾ ਮਤਲਬ ਮੈਂ, ਸੋਹਮ ਉਹ ਤੇ ਮੈਂ ਇੱਕੋ ਹੀ ਹਾਂ। ਤੇ ਜੇ ਉਹ ਤੇ ਮੈਂ ਇੱਕੋ ਹੀ ਹਾਂ, ਫਿਰ ਤੁਸੀਂ ਤੇ ਮੈਂ ਵੱਖਰੇ ਕਿਵੇਂ ਹੋ ਗਏ? ਮੈਂ ਵੱਡਾ ਤੇ ਤੁਸੀਂ ਛੋਟੇ ਕਿਵੇਂ ਹੋ ਗਏ? ਜਾਂ ਤੁਸੀਂ ਵੱਡੇ ਤੇ ਮੈਂ ਛੋਟਾ ਕਿਵੇਂ ਹੋ ਗਿਆ? ਸੋਚ ਉਹਨਾਂ ਨੇ ਦਿੱਤੀ ਹੋਈ ਹੈ ਸਾਨੂੰ, ਗੱਲ ਉਹਨੂੰ ਅਪਣਾ ਕੇ ਉਹਨੂੰ ਲਾਗੂ ਕਰਨ ਦੀ ਹੈ। ਲੜਾਈ ਖਤਮ ਹੀ ਹੋ ਜਾਏਗੀ ਜਦੋਂ ਮੈਨੂੰ ਇਹ ਪਤਾ ਹੋਏਗਾ ਵੀ ਜਿਹਦੇ ਮੈਂ ਮਾਰਨ ਲੱਗਿਆ ਉਹ ਵੀ ਮੈਂ ਹੀ ਹਾਂ, ਉਹਦੇ 'ਚ ਬੈਠਾ ਰੱਬ ਵੀ ਮੈਂ ਹੀ ਹਾਂ, ਉਹੀ ਰੱਬ ਮੇਰਾ ਵੀ ਹੈ, ਤੇ ਫੇਰ ਤਾਂ ਕਹਾਣੀ ਖਤਮ ਹੀ ਹੋ ਜਾਏ ਸਾਰੀ। ਪਰ ਅਸੀਂ ਹੋਣ ਨਹੀਂ ਦਿੰਦੇ। ਅੱਜ ਅਸੀਂ ਆਏ ਹਾਂ, ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰੀ ਹੈ। ਇਹੀ ਸ਼ਬਦ ਉਹਨਾਂ ਦਾ ਬੇਗਮਪੁਰੇ ਦਾ ਹੀ ਕਨਸੈਪਟ ਲੈ ਜਾਈਏ, ਇਹੀ ਇੱਕ ਸ਼ਬਦ ਸੋਹਮ ਹੀ ਅਸੀਂ ਆਪਣੇ ਦਿਲ 'ਚ ਵਸਾ ਕੇ ਲੈ ਜਾਈਏ, ਫਰਕ ਹੀ ਖਤਮ ਕਰ ਦਈਏ ਤੇ ਉਹ ਨਜ਼ਰ ਅਸੀਂ ਖਤਮ ਕਰ ਦਈਏ ਜਿਹੜੀ ਸਾਨੂੰ ਵਖਰੇਵੇਂ ਵਿੱਚ ਲਿਜਾ ਕੇ ਸਾਨੂੰ ਵੱਖਰਾ ਕਰਦੀ ਹੈ, ਤੇ ਫਿਰ ਆਪਣੀ ਨਜ਼ਰ ਦਾ ਇਲਾਜ ਕਰਾਉਣ ਦੀ ਲੋੜ ਹੈ। ਬਾਕੀ ਤਾਂ ਸਾਰਾ ਕੁਝ ਠੀਕ ਹੀ ਹੈ।
ਜਿਹੜੀਆਂ ਗੱਲਾਂ ਰਿਸ਼ੀ ਨਾਜ਼ਰ ਸਾਹਿਬ ਨੇ ਕੀਤੀਆਂ ਨੇ, ਉਹ ਉਹਦੇ ਬਾਅਦ ਕੋਈ ਗੁੰਜਾਇਸ਼ ਤੇ ਨਹੀਂ ਰਹਿ ਜਾਂਦੀ, ਪਰ ਇੱਕ ਰਸਮ ਨਿਭਾਉਣ ਵਾਸਤੇ ਮੈਨੂੰ ਚੂੰਕਿ ਕਿਹਾ ਗਿਆ ਤੇ ਮੈਂ ਤੁਹਾਡੇ ਸਾਹਮਣੇ ਖਲੋ ਕੇ ਇੱਕ ਦੋ ਗੱਲਾਂ ਬੜੀਆਂ ਮੁਖਤਸਰ ਜਿਹੀਆਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਜਦੋਂ ਵੀ ਅਸੀਂ ਕਿਸੇ ਗੁਰੂ, ਕਿਸੇ ਸੇਂਟ, ਕਿਸੇ ਵਲੀਉੱਲਾ ਜਾਂ ਪੈਗੰਬਰ ਦਾ ਜਨਮ ਦਿਨ ਮਨਾਉਂਦੇ ਹਾਂ, ਉਹਦਾ ਇੱਕ ਤੇ ਮਕਸਦ ਇਹ ਹੁੰਦਾ ਹੈ ਕਿ ਅਸੀਂ ਖੁਸ਼ੀ ਦਾ ਇਜ਼ਹਾਰ ਕਰੀਏ, ਰੱਬ ਦਾ, ਪਰਮਾਤਮਾ ਦਾ, ਅੱਲਾ ਦਾ, ਭਗਵਾਨ ਦਾ ਸ਼ੁਕਰ ਅਦਾ ਕਰੀਏ ਕਿ ਉਹਨੇ ਸਾਨੂੰ ਉਹਨਾਂ ਗੁਰੂਆਂ ਦੇ, ਉਹਨਾਂ ਨੇਕ ਲੋਕਾਂ ਦੀ ਗੱਲਾਂ ਸੁਣਨ ਤੇ ਉਹਨਾਂ ਤੇ ਅਮਲ ਕਰਨ ਦਾ ਮੌਕਾ ਦਿੱਤਾ ਹੈ। ਇਹਦੇ ਨਾਲ ਇੱਕ ਯਾਦ ਦਹਾਨੀ ਵੀ ਕਰਵਾਈ ਜਾਂਦੀ ਹੈ ਕਿ ਜਿਹੜੀਆਂ ਤਾਲੀਮ ਸਾਨੂੰ ਗੁਰੂਆਂ ਨੇ ਦਿੱਤੀ ਹੈ ਜਾਂ ਗੁਰੂ ਗ੍ਰੰਥ ਸਾਹਿਬ 'ਚ ਜਿਹੜੀ ਸਾਨੂੰ ਟੀਚਿੰਗ ਸਿਖਾਈ ਗਈ ਹੈ, ਅਸੀਂ ਉਹਦੇ ਤੇ ਅਮਲ ਵੀ ਕਰ ਰਹੇ ਹਾਂ ਕਿ ਨਹੀਂ।
ਮੈਂ ਅਗਰ ਆਪਣੇ ਆਪ ਨੂੰ ਮੁਸਲਮਾਨ ਸਮਝਣਾ, ਮੈਂ ਕਹਿੰਦਾ ਵਾਂ ਕਿ ਕੁਰਾਨ ਮੇਰੀ ਕਿਤਾਬ ਹੈ, ਤੇ ਜੇ ਮੈਂ ਉਹਦੇ ਤੇ ਅਮਲ ਨਹੀਂ ਕਰਦਾ ਤੇ ਉਹ ਮੇਰਾ ਇੱਕ ਸਿਰਫ ਮੂੰਹ ਦਾ ਬੋਲ ਹੈ ਜਿਹਦੀ ਕੋਈ ਵੈਲਿਊ ਨਹੀਂ। ਇਸ ਵਾਸਤੇ ਅੱਜ ਦਾ ਦਿਨ ਭਰਾਵਾਂ ਨੂੰ ਤੇ ਭੈਣਾਂ ਨੂੰ ਇਹ ਯਾਦ ਦਹਾਨੀ ਦਾ ਦਿਨ ਹੈ ਕਿ ਅਸੀਂ ਗੁਰੂ ਰਵਿਦਾਸ ਜੀ ਦੀ ਜਿਹੜੀ ਤਾਲੀਮ ਹੈ ਜਾਂ ਜਿਹੜੀ ਉਹਨਾਂ ਨੇ ਸਾਨੂੰ ਜ਼ਿੰਦਗੀ ਗੁਜ਼ਾਰ ਕੇ ਦਿਖਾ- ਦੱਸੀ ਹੈ, ਅਸੀਂ ਉਹਦੇ ਤੇ ਅਮਲ ਵੀ ਕਰਨੇ ਆ ਕਿ ਨਹੀਂ। ਮੈਂ ਸਮਝਣਾ ਵਾਂ ਕਿ ਅਸੀਂ ਅੱਲਾਹ ਤਾਲਾ ਕਹਿ ਲਈਏ, ਖੁਦਾ ਕਹਿ ਦਈਏ, ਭਗਵਾਨ ਕਹਿ ਦਈਏ, ਪਰਮਾਤਮਾ ਕਹਿ ਦਈਏ, ਰੱਬ ਕਹਿ ਦਈਏ ਜਾਂ ਕੋਈ ਵੀ ਨਾਮ ਦੇ ਦਈਏ, ਸਾਡੇ ਸਾਰਿਆਂ ਦਾ ਇੱਕੋ ਹੀ ਹੈ, ਪੈਦਾ ਕਰਨ ਵਾਲਾ ਇੱਕੋ ਹੀ ਹੈ। ਸਭ ਨਾਲੋਂ ਪਹਿਲੇ ਇਨਸਾਨੀਅਤ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਵੇਖ ਲਓ, ਤੁਸੀਂ ਗੁਰੂਆਂ ਦੀ ਤਾਲੀਮ ਪੜ੍ਹ ਕੇ ਵੇਖ ਲਵੋ, ਸਾਰਿਆਂ ਨੂੰ ਇਹੀ ਸਿਖਾਇਆ ਗਿਆ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਇਨਸਾਨ ਬਣ ਕੇ ਇੱਕ ਦੂਜੇ ਦੇ ਨਾਲ ਮੁਹੱਬਤ ਤੇ ਭਾਈਚਾਰੇ ਦੇ ਵਿੱਚ ਰਹਿਣਾ। ਜਿਹੜਾ ਧਰਮ ਹੈ, ਇਹ ਦੂਜੇ ਨੰਬਰ ਤੇ ਆਉਂਦਾ। ਜਿਹੜਾ ਰੰਗ ਹੈ, ਨਸਲ ਹੈ, ਕੌਮ ਹੈ, ਇਹਦੀ ਵੈਲਿਊ ਇਨਸਾਨੀਅਤ ਤੋਂ ਬਾਅਦ ਹੈ। ਸਭ ਨਾਲੋਂ ਪਹਿਲੇ ਇਨਸਾਨੀਅਤ। ਮੈਂ ਅਹਿਮਦੀਆ ਮੁਸਲਿਮ ਜਮਾਤ ਨਾਲ ਮੇਰਾ ਤਾਲੁਕ ਹੈ, ਜਿਸ ਤਰ੍ਹਾਂ ਇਹਨਾਂ ਜ਼ਿਕਰ ਕੀਤਾ, ਮਸਜਿਦ ਬੈਤੁਲ ਨੂਰ ਜਿਹੜੀ ਪ੍ਰੇਰੀ ਵਿੰਡ ਦੇ ਸਾਹਮਣੇ, ਉੱਥੇ ਸਾ- ਸਾਡੀ ਸੰਗਤ ਉੱਥੇ ਇਕੱਠੀ ਹੁੰਦੀ ਹੈ। ਸਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਇੱਕੋ ਹੀ ਗੱਲ ਸਿਖਾਈ ਗਈ ਔਰ ਉਹ ਗੱਲ ਇੱਕੋ ਹੀ ਹੈ। ਉਸ ਇੱਕ ਗੱਲ 'ਚ ਹੀ ਸਾਡਾ ਸਾਰਾ ਨਿਚੋੜ ਹੈ ਸਾਡੀ ਤਾਲੀਮ ਦਾ ਕਿ love for all, hatred for none, ਮੁਹੱਬਤ ਸਾਰਿਆਂ ਲਈ ਤੇ ਨਫ਼ਰਤ ਕਿਸੇ ਨਾਲ ਨਹੀਂ।